ਹਾਂ ਉਹ ਪਹਿਲੇ ਵਾਲਾ ਪਹਿਲੇ ਵਾਲਾ ਆ ਦੇਖੋ ਸਾਧ ਸੰਗਤ ਜੀ ਤੂ ਵੇਡ ਸਾਡੇ ਆ ਗੱਲ ਚੀਫ ਨੇ ਚੀਫ ਨੇ ਸੋ ਸਾਰਾ ਪੰਜਾਬ ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ ਇਹ ਦੇਖੋ ਹਾਂ ਜੀ ਜੀ ਬਹੁਤ ਸਿੰਘ ਮਾਨ ਸਾਹਿਬ ਹੈ ਗੀਤ ਹੈ ਬੜਾ ਪਸੰਦ ਆ ਨਾ ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬੈ ਕੇ ਕੌਣਾ ਹੁਣ ਨਹੀਂ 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 ਮਤਲਬ ਲਓ ਲਓ ਹਾਂ ਸੁਰਜਨ ਦੀਵਾ ਦਿਖਾਉਣ ਵਾਲੀ ਪੱਲਾ ਪਰ ਵਧੀਆ ਸੁਧ ਲੱਗ ਰਿਹਾ ਸੋਨੇ ਦੇ ਆਵੇ ਕੰਗਣਾ ਜੀ ਸੋਨੇ ਦੇ ਆਵੇ ਕੰਗਣਾ ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਜੀ ਉੱਥੇ ਮਾਪਿਆਂ ਨੇ ਨਹੀਂ ਉਹ ਮੰਗਣਾ ਆਹ ਪੈ ਗਿਆ ਰੋਣਾ ਉਮਰਾਂ ਦਾ ਹੈ ਜ਼ਖਮੀ ਹੋ ਗਏ ਹਾਸੇ ਕੌਣ ਸੁਣੇ ਇਸ ਟੁੱਟੇ ਦਿਲ ਦੀ ਦੇਵੇ ਕੌਣ ਦਿਲਾਸੇ ਕੋਈ ਬੇੜੀ ਦਾ ਮਲਾ ਨਾ ਰਹਾਂ ਜੀ ਕੋਈ ਬੇੜੀ ਦਾ ਮਲਾ ਨਾ ਰਹਾਂ ਖੋੜਾ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ ਸਾਹਾਂ ਦਾ ਵਸਾ ਨਾ ਰਹਾਂ ਜੀ ਇਹਨਾਂ ਸਾਹਾਂ ਦਾ ਵਸਾ ਨਾ ਰਹਾਂ ਵਾ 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 ਕੀ ਕੀ ਬਾਤ ਆ ਰਹੀ ਹੈ ਹੈ ਕਿਆ ਬਾਤ ਹੈ ਸੁਣਿਆ ਮਿੱਤਰੋ ਸਾਡੇ ਚੀਫ ਨੈਸਟਰ ਸਾਹਿਬ ਕਿੰਦਾ ਸੁਰੀਲਾ ਗਾਉਂਦੇ ਨੇ ਬਹੁਤ ਨਿੱਗਾ ਸੁਭਾਅ ਹਾਂਜੀ ਸਤਿ ਸ਼ਕਾਲ